ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਸਾਰੇ ਠੀਕ ਠਾਕ ਹੋ? ਤੇ ਆਪਾਂ ਦੇਖ ਸਕਦੇ ਜੀ, ਆਪਾਂ ਜਿਹੜੀਆਂ ਮੂਹਰੇ ਡਾਟਾਂ ਤਿਆਰ ਕਰਨੀਆਂ ਨੇ ਮੂਹਰੇ ਡਿਜ਼ਾਈਨਿੰਗ 'ਚ, ਇਹ ਆਪਾਂ ਉੱਪਰ ਨਹੀਂ ਬਣਾਈਆਂ ਹੈਗੀ ਡਾਟਾਂ ਵਾਰੀ ਵਾਰੀ, ਇਹ ਆਪਾਂ ਨੀਚੇ ਤਿਆਰ ਕਰ ਲਈਆਂ, ਫਰਮਾ ਥੱਲੇ ਤਿਆਰ ਕਰ ਲਿਆ। ਇਹਦਾ ਪ੍ਰਕਾਰ ਮਾਰ ਕੇ ਦੇਖ ਸਕਦੇ ਹੋਗੇ। ਜੇ ਹੁਣ ਆਪਾਂ ਉੱਪਰ ਬਣਾਉਂਦੇ, ਉਹ ਤੁਸੀਂ ਟਾਈਮ ਵੀ ਦੁੱਗਣਾ ਲੱਗਦਾ, ਬਾਕੀ ਉਹ ਵੀ ਆਪਾਂ ਨੂੰ ਢੂਲਾ ਕਰਨਾ ਪੈਂਦਾ, ਨਾਲੇ ਕੰਮ ਜਲਦੀ ਨਿਬੜਦਾ ਜੀ। ਹੁਣ ਇਹ 2 ਦਿਨਾਂ 'ਚ ਸੁੱਕ ਜਾਣਗੀਆਂ, 2-3 ਦਿਨਾਂ 'ਚ ਆਪਾਂ ਇਹ 2-3 ਦਿਨ ਚਿਣਾਈ ਦੇ ਲੱਗਣਗੇ, ਉਸ ਤੋਂ ਬਾਅਦ ਆਪਣਾ ਇਹ ਚੱਕ ਕੇ ਉੱਪਰ ਰੱਖ ਦਾਂਗੇ ਜੀ। ਇਹ ਆਪਾਂ ਦੋ ਅੱਜ ਤਿਆਰ ਕਰਤੀਆਂ, ਦੋ ਕੱਲ੍ਹ ਨੂੰ ਕਰ ਦਾਂਗੇ ਜੀ। ਇਹ ਦੇਖ ਸਕਦੇ ਹੋ, ਆਪਾਂ ਕੋਈ ਫਰਮਾ ਨਹੀਂ ਤਿਆਰ ਕੀਤਾ ਇਹਦਾ, ਵੈਸੇ ਇਸ ਤਰ੍ਹਾਂ ਹੀ ਗੋਲਾਈ ਮਾਰ ਕੇ ਇੱਟਾਂ ਦੀ। ਇੱਟਾਂ ਬਾਕੀ ਆਪਣੇ ਸੁੱਕੀਆਂ ਨਹੀਂ ਹੈਗੀਆਂ, ਤਰ ਨੇ ਹੈਗੀਆਂ, ਖੁਸ਼ਕ ਨਾ ਹੋਈ ਬਾਰੀ ਦੀ, ਖੁਸ਼ਕੀ ਨਾ ਰਹੇ ਜੀ। ਇਹ ਵਧੀਆ ਪ੍ਰੋਪਰ ਭਰ ਕੇ ਇਹਦੇ ਵਿੱਚ ਆਪਾਂ ਤਿੰਨ ਸਰੀਏ ਪਾਏ ਨੇਗੇ ਜੀ। ਗੋਲਾਈ ਲੋਟ ਕਰਕੇ ਦਿਖਾਉਣਾ ਤੁਹਾਨੂੰ ਤੁਹਾਡੀ ਵਿੱਚ। ਤੇ ਦੂਜੀ ਵੀ ਦਿਖਾ ਦਿਓ, ਦੂਜੀ ਵਿੱਚੋਂ ਦਿਖਾ ਦਿਓ ਜਿਸ ਤਰ੍ਹਾਂ ਆਪਾਂ ਤਿਆਰ ਕੀਤੀ ਹੈਗੀ। ਆਹ ਦੇਖ ਸਕਦੇ ਹੋ ਜੀ, ਅੱਧੇ ਟਾਈਮ 'ਚ ਕੰਮ ਹੋ ਜਾਂਦਾ ਜੀ। ਜੇ ਹੁਣ ਆਪਾਂ ਢੂਲਾ ਕਰਾਂਗੇ, ਇਹ ਆਪਣੇ ਛੋਟੀਆਂ ਸੀਗੀਆਂ 4-4 ਕੁ ਫੁੱਟ ਦੀਆਂ, ਜੇ ਆਪਾਂ ਉਹੀ ਸਮਾਂ ਜ਼ਿਆਦਾ ਲੱਗਦਾ। ਇਹ ਪ੍ਰੋਪਰ ਆਪਣੀ 9 ਇੰਚੀ ਕੰਧ ਆ ਦੀਵਾਰ ਆ ਜਿੰਨੀ, ਉਨੀ ਭਰੇਗੇ ਬੰਦ ਲੋਟ ਲਾ ਕੇ ਆਪਾਂ। ਇਹ ਦਿਖਾ ਦਿਓ, ਇਹ ਆਪਣੀ ਪ੍ਰੋਪਰ ਤਿਆਰ ਹੋ ਚੁੱਕੀ ਆ। ਤੇ 2.5 ਇੰਚੀ ਭਰ ਲਈ ਆਪਾਂ ਇੱਟ ਇੰਨੀ ਚੌੜੀ ਬਣਾ ਕੇ। ਪ੍ਰੋਪਰ ਆਪਣੀ ਗੋਲਾਈ ਇਹ ਤਿਆਰ ਹੋ ਗਈ। ਇਹ ਸਵੇਰੇ ਵੀ ਆਪਾਂ ਰੋਕ ਹਟਾ ਦਾਂਗੇ। ਅੱਜ ਇੱਧਰਲੀ ਦਿਖਾ ਦਿਓ ਜੀ। ਹੁਣ ਆਪਣਾ ਇਹ ਪ੍ਰੋਪਰ ਭਰੀ ਗਈ, ਹੁਣ ਆਪਾਂ ਇਹ ਭਰਾਂਗੇ ਜੀ। ਜੇ ਆਪਣਾ ਕੰਮ ਵਧੀਆ ਲੱਗਦਾ, ਲਾਈਕ ਤੇ ਕਮੈਂਟ ਤਾਂ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।